ਪੰਚਾਇਤੀ ਚੋਣਾਂ ਖਤਮ ਹੋਣ ਤੋਂ ਬਾਅਦ ਪਿੰਡ ਝੰਡਾ ਕਲਾਂ ਦਾ ਇੱਕ ਅਜੀਬੋ-ਗਰੀਬ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿਸ ਵਿੱਚ ਝੰਡਾ ਕਲਾਂ ਵਾਸੀ ਵਰਿੰਦਰ ਸਿੰਘ, ਜੋ ਕਿ ਝੰਡਾ ਕਲਾਂ ਤੋਂ ਵਾਰਡ ਨੰਬਰ 11 ਪੰਚ ਪਦ ਦਾ ਉਮੀਦਵਾਰ ਸੀ, ਨੇ ਦੱਸਿਆ ਕਿ ਚੋਣਾਂ ਵਾਲੇ ਦਿਨ ਉਸ ਨੂੰ ਜਿੱਤਿਆ ਘੋਸ਼ਿਤ ਕੀਤਾ ਗਿਆ ਸੀ, ਜਿਸ ਦੌਰਾਨ ਉਹਨਾਂ ਆਪਣੀ ਜਿੱਤ ਦੀ ਖੁਸ਼ੀ ਵਿੱਚ ਜਸ਼ਨ ਵੀ ਮਨਾਏ। ਪਰੰਤੂ ਵਰਿੰਦਰ ਸਿੰਘ ਮੁਤਾਬਕ ਉਸ ਨੂੰ ਵੋਟਾਂ ਤੋਂ ਕੁਝ ਦਿਨ ਬਾਅਦ ਪਤਾ ਲੱਗਿਆ ਕਿ ਕਾਗਜ਼ਾਂ 'ਚ ਤਾਂ ਉਸ ਦਾ ਵਿਰੋਧੀ ਉਮੀਦਵਾਰ ਜਿੱਤਿਆ ਵਿਖਾਇਆ ਗਿਆ ਹੈ, ਜਿਸ ਨੂੰ ਲੈ ਕੇ ਵਰਿੰਦਰ ਸਿੰਘ ਨੇ ਆਪਣੇ ਸਾਥੀਆਂ ਸਮੇਤ ਐਸਡੀਐਮ ਦਫ਼ਤਰ ਸਰਦੂਲਗੜ੍ਹ ਅੱਗੇ ਧਰਨਾ ਲਾ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਕਾਗਜ਼ਾਂ 'ਚ ਹੋਈ ਗਲਤੀ ਨੂੰ ਸੁਧਾਰਿਆ ਜਾਵੇ ਅਤੇ ਉਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਦਿੱਤਾ ਜਾਵੇ। ਇਸ ਸੰਬੰਧੀ ਐਸਡੀਐਮ ਸਰਦੂਲਗੜ੍ਹ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਗਲਤੀ ਹੋਈ ਵੀ ਹੈ ਤਾਂ ਉਮੀਦਵਾਰ ਚੋਣ ਪਟੀਸ਼ਨ ਦਾਇਰ ਕਰਕੇ ਆਪਣੀ ਤਸੱਲੀ ਕਰ ਸਕਦਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਵਰਿੰਦਰ ਸਿੰਘ ਜੀ।
ਕੀ ਤੁਹਾਡਾ ਪੂਰਾ ਮਾਮਲਾ ਕੀ ਹੈ, ਕੀ ਰੌਲਾ ਜਿਹੜਾ?
ਮਾਮਲਾ ਇਹ ਜੀ, ਮੈਂ ਆਪਣੇ ਜਿੱਤ ਦਾ ਸਰਟੀਫਿਕੇਟ ਲੈਣ ਆਇਆ ਸੀ ਤੇ ਹੁਣ ਜਦੋਂ ਅਸੀਂ ਦਫ਼ਤਰ ਪਹੁੰਚੇ ਆ, ਉਹਦੇ ਵਿੱਚ ਵਿਰੋਧੀ ਧਿਰ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ, ਯਾਨੀ ਜੋ ਉਹ ਹਾਰ ਗਏ ਸੀ ਤੇ ਮੈਂ 201 ਵੋਟ ਤੇ ਜੇਤੂ ਸਾਂ ਤੇ ਉਹ 181 ਵੋਟ ਤੇ ਹਾਰ ਗਿਆ ਸੀ।
ਠੀਕ ਹੈ।
ਹਾਂਜੀ, ਵੀ ਉਹਨਾਂ ਨੇ ਕਿਹਾ ਵੀ ਜਦੋਂ ਵਰਿੰਦਰ ਸਿੰਘ 201 ਵੋਟ ਤੇ ਜੇਤੂ ਕਰਾਰ ਦਿੱਤਾ ਗਿਆ ਹੈ ਤੇ 181 ਵੋਟ ਤੇ ਸਾਹਿਬ ਸਿੰਘ ਨੂੰ ਹਾਰਿਆ ਕਿਹਾ ਗਿਆ।
ਠੀਕ ਹੈ।
ਪਤਾ ਨਹੀਂ, ਉਹ ਇਹਨਾਂ ਨੇ ਤਾਂ ਸਾਨੂੰ ਇਹ ਜਵਾਬ ਦਿੱਤਾ ਕਿ ਸਾਹਿਬ ਸਿੰਘ ਜੇਤੂ ਹੈ ਜੀ। ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਅੱਗੇ ਤੇ ਸਭ ਅੱਗੇ ਇਹ ਮੈਨੂੰ ਯਾਨੀ ਕਿ ਰਿਕੁਐਸਟ ਹੈ, ਮਾਣਹਾਨੀ ਦਾ ਇਹਦੇ ਤੇ ਦਾਅਵਾ ਕੀਤਾ ਜਾਵੇ, ਜੋ ਮੌਕੇ ਤੇ ਆਰਓ ਸੀ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹਦੇ ਵਿੱਚ ਜੋ ਮੇਰੀ ਨੌਲੇਜ 'ਚ ਆਇਆ ਵੀ ਜਿਹੜਾ ਜੇਤੂ ਉਮੀਦਵਾਰ ਇਹ ਕਿਹਾ ਜਾ ਰਿਹਾ ਵੀ ਉਹਨੂੰ ਹਾਰਿਆ ਡਿਕਲੇਅਰ ਕਰ ਦਿੱਤਾ ਗਿਆ ਤੇ ਦੂਜੇ ਨੂੰ ਮਤਲਬ ਜੇਤੂ ਡਿਕਲੇਅਰ ਕਰ ਦਿੱਤਾ ਗਿਆ। ਉਹ ਸਾਡੇ ਰਿਕਾਰਡ ਦੇ ਵਿੱਚ ਜੋ ਵੀ ਆਰਓ ਸਾਹਿਬਾਨ ਨੇ ਸਾਨੂੰ ਰਿਕਾਰਡ ਦਿੱਤਾ, ਅਸੀਂ ਆਪਣਾ ਰਿਕਾਰਡ ਘੋਖ ਲਿਆ ਹੈਗਾ ਤੇ ਸਾਡੇ ਮੁਤਾਬਕ ਜੋ ਅਸੀਂ ਰਿਜ਼ਲਟ ਭੇਜਿਆ ਗਿਆ ਡੀਸੀ ਸਾਹਿਬ ਨੂੰ, ਉਹ ਬਿਲਕੁਲ ਸਹੀ ਹੈ ਜੋ ਸਾਨੂੰ ਰਿਕਾਰਡ ਸੌਂਪਿਆ ਗਿਆ। ਤੇ ਇਸ ਦੇ ਵਿੱਚ ਜੇ ਕਿਤੇ ਕੋਈ ਸਾਹਿਬਾਨ ਨੇ ਜਾਂ ਕੋਈ ਇਸ ਤਰ੍ਹਾਂ ਦੀ ਗਲਤੀ ਹੋਈ ਹੈ, ਉਹਦੇ ਲਈ ਇਲੈਕਸ਼ਨ ਪਟੀਸ਼ਨ ਹੀ ਇੱਕ ਤਰੀਕਾ ਬਚਿਆ, ਉਹ ਇਲੈਕਸ਼ਨ ਪਟੀਸ਼ਨ ਪਾ ਦੇਣਗੇ ਤੇ ਉਸ ਤੋਂ ਬਾਅਦ ਉਹ ਠੀਕ ਹੋ ਜਾਏਗਾ। ਉਹ ਮਤਲਬ ਸਾਡੇ ਲੈਵਲ ਦੇ ਵਿੱਚ ਕੁਝ ਵੀ ਕੀਤਾ ਜਾਣਾ ਯੋਗ ਨਹੀਂ ਹੋਏਗਾ।